ਉਹ ਥਾਣਾ ਤਗੜਾ ਹੈ।
ਨਹੀਂ ਭਈਆ, ਕੋਈ ਚੱਕਰ ਨਹੀਂ ਆ, ਤੁਸੀਂ ਮਿਗੀ ਦੁਪਹਿਰੀ ਵੀ ਆਖਾ ਦੇ ਕਿ ਫਿਰ ਥਾਣੇ ਜਾਇਆ ਨੂੰ ਸਾਂਭਗੇ।
ਨਹੀਂ, ਤੁਸੀਂ ਇਹਨੂੰ
ਅਗਰ ਮੈਂ ਕੋਈ ਗਲਤੀ ਕੀਤੀ ਹੋਏਗੀ ਨਾ, ਤਾਂ ਬੋਲੇ ਇਹਨੂੰ ਕਹਿ ਕਿ ਵੱਡੇ ਮੁੰਡੇ ਨਾਲ ਗੱਲ ਕਰੇ।
ਨਹੀਂ, ਇਹਨੂੰ ਘਰ ਛੱਡ ਕੇ ਜਾਵਾਂ ਤੁਹਾਡੇ, ਜੇ ਤੁਸੀਂ ਗਲਤੀ ਨਹੀਂ ਕੀਤੀ?
ਮੈਂ ਗਲਤੀ ਨਹੀਂ ਕੀਤੀ, ਮੈਂ ਰੱਖਣਾ ਨਹੀਂ। ਅਗਰ ਇਹ ਮੇਰੇ ਘਰ ਆਈ ਤੇ ਮੈਂ ਨਿਕਲ ਜਾਣਾ।
ਤੇ ਤੁਸੀਂ ਜਾਓ, ਘਰ ਤਾਂ ਉਹਦਾ, ਮੁੰਡਾ ਉਹਦਾ, ਤੁਸੀਂ ਜਾਓ, ਇਹਨੂੰ ਰੱਖਣਾ ਘਰੇ ਅਸੀਂ।
ਤੇ ਕਹਿ ਦੋ ਫਿਰ ਆਪਣਾ ਮੁੰਡਾ ਲੈ ਜਾ ਨਾ।
ਮੁੰਡਾ ਲੈ ਜਾ, ਜਗ੍ਹਾ ਉਹਦੀ ਹੈ, ਤੁਸੀਂ ਜਾਓ ਆਪਣੇ ਘਰੇ। ਤੁਹਾਡੇ ਮੁੰਡੇ ਇੰਨੇ ਗੰਦੇ ਨੇ, ਇਹਨੇ ਛਿੱਤਰ ਪਰੇਡ ਨਹੀਂ ਹੋਣੀ ਚਾਹੀਦੀ?
ਨਹੀਂ ਨਹੀਂ, ਮਾੜੇ ਵਕਤ ਨਾ ਪਾਲੇ।
ਕਿਉਂ ਮਾੜੇ ਵਕਤ ਨਾਲ ਪਾਲੇ, ਤੁਹਾਨੂੰ ਘਰੋਂ ਕੱਢਤਾ, ਕੀ ਸਿਲਾ ਦੇ ਰਹੇ ਨੇ?
ਵੀਰ ਜੀ, ਪਹਿਲੇ ਮੇਰੀ ਗੱਲ ਸੁਣ ਲਓ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸੁਣਾਉਣਾ। ਮੇਰੀ ਮਾੜੀ ਜਿਹੀ ਨਿੱਕੀ ਜਿਹੀ ਗੱਲ ਸੁਣ ਲਓ।
ਨਹੀਂ, ਮੈਂ ਆਪਾਂ ਗੱਲ ਖਤਮ ਦੇ, ਮੇਰੀ ਗੱਲ ਸੁਣੋ, ਤੁਸੀਂ ਤਾਂ ਜਵਾਕਾਂ ਵਾਂਗੂ ਆਪਣੀ ਮਾਂ ਦੀਆਂ ਸ਼ਿਕਾਇਤਾਂ ਦੱਸਣ ਲੱਗ ਗਏ ਹੋ। ਤੁਸੀਂ ਮੈਨੂੰ ਦੱਸੋ, ਦੋ ਮੁੱਦਿਆਂ ਤੇ ਆਓ।
ਨਹੀਂ ਵੀਰ ਜੀ, ਮੇਰੀ ਗੱਲ ਸੁਣੋ, ਜਿਹਨੇ ਫਿਰ ਲਾਇਆ ਹੈ
ਹਾਂ, ਆਪਾਂ ਤੁਸੀਂ ਮੁੱਦਾ ਇਹ ਖਤਮ ਕਰੋ, ਤੁਸੀਂ ਆਪਣੀ ਮਾਂ ਨੂੰ ਰੱਖ ਸਕਦੇ ਹੋ ਕਿ ਨਹੀਂ? ਇਹ ਤਾਂ ਬਾਗਵਾਨ ਫਿਲਮ ਵਾਲੀ ਸਟੋਰੀ ਹੋ ਗਈ ਕਿ ਛੇ ਮਹੀਨੇ ਇੱਕ ਮਾਂ-ਬਾਪ ਕੋਲ ਰਹੇ ਹਨਾ, ਫਿਲਮ ਵਾਲੀ ਸਟੋਰੀ ਹੋ ਗਈ ਇਹ ਤਾਂ।
ਫੈਮਿਲੀ ਕੋਰਟ ਹੈ ਉਹ।
ਚੱਲ ਮੈਨੂੰ ਹੁਣ ਦੱਸੋ, ਇਹ ਮਾਂ ਰੋਡਾਂ ਤੇ ਫਿਰ ਰਹੀ ਹੈ, ਇਹਨੂੰ ਤੁਸੀਂ ਸਾਂਭਣਾ ਹੈ ਕਿ ਰੁਲੀ ਜਾਵੇ ਐਂ? ਅੱਛਾ, ਤੁਸੀਂ ਉਹਦੇ ਘਰੇ ਹੀ ਵਾੜਨਾ, ਜੇ ਉਹ ਨਹੀਂ, ਉਹ ਵੀ ਨਹੀਂ ਵਾੜ ਰਿਹਾ, ਫਿਰ ਮਾਂ ਰੁੱਲ ਜਾਵੇ। ਇੱਕ ਸਮਾਜ ਦੀ ਬੜੀ ਹੀ ਸ਼ਰਮਨਾਕ ਘਟਨਾ ਜਿਹੜੀ ਸਾਡੀ ਅੱਖਾਂ ਦੇ ਮੋਹਰੇ ਆਈ ਮੋਹਰੇ ਆਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਲਾਡਲੀਆਂ ਫੌਜਾਂ ਦਾ। ਬਾਬਾ ਜੀ ਹੁਣੀ ਇੱਥੇ ਅੱਜ ਸਾਨੂੰ ਜਿਹੜਾ ਕਹਿ ਲਓ ਕਿ ਇੱਕ ਸ਼ਾਬਾਸ਼ੀ ਦੇਣ ਆਏ ਸੀ ਪਿੱਠ ਤੇ। ਸਾਡੇ ਕੋਲ ਬਾਈ ਜੱਸਾ ਜੀ ਨੇ, ਜਿਹੜੇ ਪਿਛਲੇ ਗਿਆਰਾਂ ਸਾਲ ਤੋਂ ਸੇਵਾ ਕਰ ਰਹੇ ਨੇ ਲੰਗਰ ਦੀ, ਤੇ ਉਹਨਾਂ ਨੂੰ ਗਲ 'ਚ ਸਰੋਪਾ ਪਾ ਕੇ ਇੱਕ ਸ਼ਾਬਾਸ਼ੀ ਲੁਧਿਆਣੇ ਵਾਸੀਆਂ ਵੱਲੋਂ ਕਿ ਜਿਹੜੀ ਇਹ ਸੇਵਾ ਲੰਗਰ ਦੀ ਵਰਤਾ ਰਹੇ ਨੇ ਪਿਛਲੇ ਗਿਆਰਾਂ ਸਾਲਾਂ ਤੋਂ ਔਰ ਪੰਦਰਾਂ ਦਿਨ ਤੋਂ ਇੱਥੇ ਆ ਰਹੇ ਨੇ। ਸਾਡੇ ਕੋਲ ਅੱਜ ਇੱਕ ਕੇਸ ਆਇਆ ਜੀ ਮਾਤਾ ਸ਼੍ਰੀਮਤੀ ਅਮਰ ਕੌਰ ਜੀ ਦਾ। ਬੋਲਾਂ ਕਿ ਐਸਾ ਸ਼ਬਦ ਜਾਂ ਐਸੀ ਬੋਲੀ ਕਿਹੜੀ ਯੂਜ਼ ਕਰਾਂਗੇ ਜਿਹੜੀ ਲਾਹਨਤ ਪਾਵਾਂ ਮੈਂ ਇਹਨਾਂ ਦੇ ਬੱਚਿਆਂ ਨੂੰ। ਅਸਲ ਦੇ ਵਿੱਚ ਹਜੇ ਸਾਨੂੰ ਪੂਰੀ ਕਹਾਣੀ ਨਹੀਂ ਪਤਾ, ਪਰ ਮੈਂ ਫਿਰ ਵੀ ਲਾਹਨਤਾਂ ਪਾ ਰਿਹਾ, ਇਸ ਲਈ ਪਾ ਰਿਹਾ ਕਿਉਂਕਿ ਮਾਤਾ ਸਾਡੇ ਕੋਲ ਪਿਛਲੇ ਇੱਕ ਘੰਟੇ ਤੋਂ ਬੈਠੀ ਹੈ। ਮਾਤਾ ਅਮਰ ਕੌਰ ਜੀ ਜੰਮੂ ਦੇ ਰਹਿਣ ਵਾਲੇ ਨੇ, ਤੇ ਤੁਸੀਂ ਜਿਵੇਂ ਬਾਬਾ ਜੀ ਉਹਨਾਂ ਨੂੰ ਕੋਲ ਬੈਠੇ ਦੇਖ ਰਹੇ ਹੋ, ਜ਼ੁਲਮ ਦੇ ਖਿਲਾਫ ਜਿਹੜੀ ਹਮੇਸ਼ਾ ਹੀ ਆਵਾਜ਼ ਚੱਕਦੇ ਨੇ ਸਾਡੇ ਗੁਰੂ ਦੀ ਲਾਡਲੀਆਂ ਫੌਜਾਂ ਨੇ। ਅਸਲ 'ਚ ਜੋ ਇਹਨਾਂ ਦੇ ਸ਼ਸਤਰ ਰੱਖਣ ਦਾ ਮਤਲਬ ਉਹ ਸੀਗਾ ਕਿ ਕਿਸੇ ਧੀ ਭੈਣ ਦੀ ਰੱਖਿਆ ਕਰਨਾ ਜਾਂ ਕਿਸੇ ਜੇ ਜੇ ਕਿਤੇ ਕਿਸੇ ਤੇ ਜ਼ੁਲਮ ਹੋ ਰਿਹਾ ਉਹਦਾ ਸਾਥ ਦੇਣਾ। ਤਾਂ ਮੈਂ ਅਸੀਂ ਗੱਲਬਾਤ ਕਰ ਰਹੇ ਸੀ, ਅਸੀਂ ਬਾਬਾ ਜੀ ਨੂੰ, ਮਾਤਾ ਜੀ ਨੂੰ ਬਾਰ-ਬਾਰ ਪੁੱਛ ਰਹੇ ਸੀਗੇ, ਤੇ ਬਾਬਾ ਜੀ ਕਹਿ ਰਹੇ ਸੀਗੇ ਕਿ ਤੁਹਾਡੇ ਤਿੰਨ ਪੁੱਤਾਂ ਨੇ ਤੁਹਾਨੂੰ ਘਰੋਂ ਕੱਢਤਾ, ਚਲੋ ਮੈਂ ਨਾਲ ਚੱਲਦਾ, ਮੈਂ ਤੁਹਾਨੂੰ ਘਰੇ ਰਖਾ ਕੇ ਲਿਆਨਾ ਤੇ ਨਾਲੇ ਉਹਨੂੰ ਸਮਝਾ ਕੇ ਆਨੇ। ਮਾਤਾ ਕਹਿੰਦੀ ਨਹੀਂ, ਮੇਰੇ ਮੁੰਡੇ ਨੂੰ ਹੱਥ ਨਹੀਂ ਲਾਣਾ, ਮੇਰੇ ਮੁੰਡੇ ਨੂੰ ਮਾਰਨਾ ਨਹੀਂ। ਔਰ ਉਹ ਕਲਯੁਗੀ ਪੁੱਤ ਆਪਣੀ ਮਾਂ ਨੂੰ ਕੁੱਟ-ਕੁੱਟ ਕੇ ਅੱਜ ਘਰੋਂ ਕੱਢ ਚੁੱਕਾ। ਮਾਤਾ ਜੀ ਦਾ ਆਧਾਰ ਕਾਰਡ ਮੇਰੇ ਹੱਥ ਦੇ ਵਿੱਚ ਹੈਗਾ। ਮਾਤਾ ਅਮਰ ਕੌਰ ਜੀ, ਡੇਟ ਆਫ ਬਰਥ ਪੰਦਰਾਂ ਚਾਰ ਉੱਨੀ ਸੌ ਚਾਲੀ। ਜਿਹੜਾ ਇਹਨਾਂ ਦਾ ਐਡਰੈਸ ਹੈਗਾ ਜੀ ਉਹ ਬਾਜ ਸਿੰਘ ਰਾਮਗੜ੍ਹ, ਸੰਭਾ ਬਹਿਰਾਲ ਰਾਮਗੜ੍ਹ, ਜੰਮੂ ਐਂਡ ਕਸ਼ਮੀਰ, ਪਿੰਨ ਨੰਬਰ ਹੈਗਾ ਅਠਾਰਾਂ ਗਿਆਰਾਂ ਇਕਿਆਲੀ। ਮੈਂ ਹੈਰਾਨ ਆ ਕਿ ਕੀ ਐਸੇ ਮਤਲਬ ਮਾਤਾ ਜੀ ਨੇ ਗੁਨਾਹ ਕਰਤਾ ਕਿ ਮਾਤਾ ਜੀ ਜੰਮੂ ਤੋਂ ਜਿਹੜਾ ਅੱਜ ਲੁਧਿਆਣੇ ਆ ਗਏ ਨੇ। ਮਾਤਾ ਜੀ, ਤੁਹਾਨੂੰ ਛੱਡ ਕੇ ਕੌਣ ਗਿਆ ਇੱਥੇ?
ਮੈਂ ਇਕੱਲੀ ਆਈ ਹਾਂ ਬੱਸ ਤੇ ਬਹਿ ਕੇ।
ਤੇ ਤੁਹਾਨੂੰ ਕਿੰਨੇ ਦੱਸਿਆ ਇੱਥੇ ਬਾਰੇ?
ਉੱਥੇ ਇੱਕ ਪਿੰਡ 'ਚ ਕਿਸੇ ਨੇ ਦੱਸਿਆ।
ਪਿੰਡ 'ਚ। ਤੇ ਕੀ ਕਹਾਣੀ ਹੋਈ ਮਾਤਾ ਜੀ?
ਆਪੇ
ਕੀ ਨਾਮ ਹੈ ਤੁਹਾਡੇ ਤਿੰਨੋਂ ਮੁੰਡਿਆਂ ਦਾ?
ਇੱਕ ਨਾ ਜਰਨੈਲ ਸਿੰਘ, ਇੱਕ ਨਾ ਭਗ- ਪ੍ਰਗਟ ਸਿੰਘ, ਇੱਕ ਨਾ ਭਜਨ ਸਿੰਘ।
ਇੱਕ ਦਾ ਜਰਨੈਲ ਸਿੰਘ ਜੀ, ਦੂਜੇ ਦਾ ਪ੍ਰਗਟ ਸਿੰਘ ਜੀ, ਤੀਜੇ ਦਾ
ਤੀਜੇ ਦਾ ਭਜਨ ਸਿੰਘ।
ਭਜਨ ਸਿੰਘ ਜੀ।
ਹਾਂਜੀ।
ਜਦੋਂ ਨਾਮ ਰੱਖੇ ਸੀ ਇਹ ਤਿੰਨਾਂ ਦੇ, ਕੀ ਸੋਚ ਕੇ ਰੱਖੇ ਸੀ?
ਆਪ ਤਾਂ ਚੰਗੇ ਥਾਂ ਸੋਹਣੇ ਰੱਖੇ ਸੀ ਵੀ ਬੱਚਿਆਂ ਦੇ ਨਾਂ ਚੰਗੇ ਆ, ਤਿੰਨੇ ਹੀ ਆ, ਗੁੱਡੀ ਕੁੜੀਆਂ ਨੇ।
ਤਿੰਨ ਮੁੰਡੇ ਹੀ ਤੁਹਾਡੇ, ਕੁੜੀ ਕੋਈ ਨਹੀਂ? ਤੇ ਜਿਹੜੇ ਲੋਕ ਅੱਜ ਵੀ ਮੰਨਤਾਂ ਮੰਗ ਮੰਗ ਕੇ ਗੁਰੂ ਕੋਲੋਂ ਮੁੰਡਾ ਮੰਗਦੇ ਨੇ,
ਹਾਂ, ਉਹ ਤਾਂ ਮੈਨੇ ਧੀਆਂ ਠੀਕ ਆ, ਠੀਕ ਧੀਆਂ ਸਾਂਭਦੀਆਂ।
ਧੀਆਂ ਠੀਕ। ਤੇ ਕੀ ਹੋਇਆ ਕਿ ਮਾਤਾ ਜੀ ਕਿਉਂ ਕੱਢਤਾ ਉਹਨਾਂ ਨੇ ਤੁਹਾਨੂੰ ਘਰੋਂ?
ਦਵਾਈ ਦਾਰੂ ਖਾਨੀ, ਕੰਮ ਨਹੀਂ ਹੁੰਦਾ ਹੁਣ। ਕੰਮ ਨੋਹਾਂ ਦੀਆਂ ਕਰ ਤੇ ਕੰਮ ਨਹੀਂ ਹੁੰਦਾ।
ਨੂੰਹਾਂ ਕੀ ਕਹਿੰਦੀਆਂ?
ਆਦੀਆਂ ਕੰਮ ਕਰ।
ਕੰਮ ਕਰ।
ਹਾਂ,
ਤੇ ਕੰਮ ਕੀ ਕਰਦੇ ਮੁੰਡੇ ਤੁਹਾਡੇ?
ਕੰਮ ਇੱਕ ਦਿਹਾੜੀ ਦੱਪਾ ਹੀ ਕਰਦੇ ਆ।
ਅੱਛਾ, ਤੇ ਉਹ ਕੀ ਕਹਿੰਦੇ, ਤੁਹਾਨੂੰ ਰੱਖ ਨਹੀਂ ਸਕਦੇ?
ਹੂੰ। ਨਹੀਂ, ਉਹ ਅੱਜ ਫੋਨ ਉੱਥੇ ਆਏ ਸੀ ਨਾ, ਆ ਉੱਥੇ ਜਿੱਥੇ ਪੱਪੂ ਨੂੰ ਲੈ ਕੇ ਆਏ ਆ, ਆ ਉੱਥੇ ਭਾਰੇ ਜਿਹੇ ਮੁੰਡੇ ਆਏ ਸੀ, ਉਹਨਾਂ ਫੋਨ ਕੀਤਾ ਸੀ, ਸੌਂਦੇ ਸੀ, ਅਸੀਂ ਦੋ ਹਜ਼ਾਰ ਰੁਪਈਆ ਦਿੰਦੇ ਆ ਮਹੀਨੇ ਦਾ, ਅਸੀਂ ਨਹੀਂ ਰੱਖ ਸਕਦੇ।
ਹਾਂ ਹਾਂ ਹਾਂ, ਡੀਐਮਸੀ ਦੇ ਕੋਲ। ਹਾਂ ਹਾਂ, ਮਹੀਨੇ ਦਾ। ਅੱਛਾ, ਨੰਬਰ ਦਿਓ ਮੈਨੂੰ ਮਾੜਾ ਜਿਹਾ ਮੁੰਡੇ ਦਾ, ਮੈਂ ਇੱਕ ਵਾਰੀ ਪੁੱਛ ਲਾਂ। ਹੁਣ ਉਸ ਨੂੰ ਤੁਸੀਂ ਸਾਡੀ ਮਾਂ ਹੋ, ਅਸੀਂ ਤੁਹਾਨੂੰ ਜਾਣ ਨਹੀਂ ਦੇਣਾ, ਕੁੱਟ ਨਹੀਂ ਖਾਣ ਦੇਣੀ। ਮੈਨੂੰ ਨੰਬਰ ਦਿਓ ਮਾੜਾ ਜਿਹਾ ਬ- ਮੁੰਡੇ ਦਾ ਆਪਣੇ, ਮੈਂ ਪੁੱਛਾਂ ਇਹਨੂੰ ਕੀ ਕਹਿੰਦਾ। ਦੇਖੋ ਯਾਰ, ਕਿੰਨਾ ਕਲਯੁਗ ਦਾ ਜ਼ਮਾਨਾ ਆ ਗਿਆ ਨਾ, ਇੱਕ ਮਾਂ ਜਿੰਨੇ ਤਿੰਨ ਜਵਾਕ ਪਾਲੇ, ਬਜ਼ੁਰਗ ਹੋ ਗਈ, ਅੱਜ ਸਰੀਰ 'ਚ ਜਾਨ ਨਹੀਂ ਰਹੀ ਤੇ ਘਰੋਂ ਕੱਢਤਾ। ਬਾਬਾ ਜੀ, ਤੁਸੀਂ ਕੀ ਕਹੋਗੇ ਇਦਾਂ ਦੇ ਲੋਕਾਂ ਵਾਸਤੇ ਕੀ ਇਨ-
ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹੈਗਾ, ਜਿਹੜੀਆਂ ਅੱਜ ਕੱਲ ਮੁੰਡੇ ਆ, ਇਹਨਾਂ ਨੂੰ ਮਾਵਾਂ ਨਹੀਂ ਇਹਨਾਂ ਕੋਲੋਂ ਸੰਭਾਲ ਸਕਦੀਆਂ। ਇੱਕ ਮਾਂ ਤਿੰਨ ਪੁੱਤਾਂ ਨੂੰ ਸੰਭਾਲ ਸਕਦੀ ਆ, ਉਹਨਾਂ ਦਾ ਸਾਰਾ ਕੁਝ ਆਪ ਗਿੱਲੇ ਥਾਂ ਤੇ ਪੈਂਦੀ ਮਾਤਾ, ਆਪ ਬੱਚਿਆਂ ਨੂੰ ਸੁੱਕੇ ਥਾਂ ਤੇ ਪਾਉਂਦੀ ਹੈਗੀ ਆ।
ਹਾਂ, ਨਾ ਉਹਦਾ ਨਹੀਂ।
ਤੇ ਕੀ ਗੱਲ, ਇੱਕ ਮਾਂ ਨੂੰ ਤਿੰਨ ਬੱਚੇ ਸੰਭਾਲ ਨਹੀਂ ਸਕਦੇਗੇ? ਇਹ ਤਾਂ ਲੱਖ ਲਾਹਨਤਾਂ ਇਹਨਾਂ ਦੇ ਬੰਦਿਆਂ ਦੇ ਉੱਤੇ ਵੀ ਜਿਹੜੇ ਆਪਣੀ ਮਾਂ ਨੂੰ ਨਹੀਂ ਸੰਭਾਲ ਸਕਦੇਗੇ। ਅਸੀਂ ਤਾਂ ਹੁਣ ਕੁਝ ਕਹਿ ਨਹੀਂ ਸਕਦੇ ਕਿ ਕਹਿਣ ਨੂੰ ਤਾਂ ਸਾਡਾ ਬਹੁਤ ਕੁਝ ਕਹਿ ਦਿਲ ਕਰਦਾ ਕਹਿਣ ਨੂੰ, ਪਰ ਅਸੀਂ ਮਾੜਾ ਬਚਨ ਮੂੰਹ ਚੋਂ ਨਿਕਲਣਾ ਨਹੀਂ, ਕੱਢਣਾ ਨਹੀਂ ਚਾਹੁੰਦੇਗੇ।
ਬਿਲਕੁਲ, ਮੈਂ ਮੁੰਡੇ ਨੂੰ ਫੋਨ ਲਾਉਂਦਾ ਇਹਨਾਂ ਦੇ, ਆਪਾਂ ਪੁੱਛਦੇ ਆ ਕਿ ਕੀ ਕਹਿੰਦਾ।
ਠੀਕ ਹੈ ਨਾ ਜੀ? ਹਾਂਜੀ, ਕਰੋ ਜੀ ਫੋਨ।
ਇਹ ਵੀਡੀਓ ਲਾਈਵ ਚੱਲ ਰਹੀ ਹੈ, ਜੇ ਇਹਨਾਂ ਦੇ ਮੁੰਡੇ ਤੱਕ ਵੀ ਪਹੁੰਚੇਗੀ, ਪਹੁੰਚਣੀ ਚਾਹੀਦੀ ਹੈ, ਇਹਨੂੰ ਸ਼ੇਅਰ ਹੀ ਇੰਨਾ ਕਰ ਦਿਓ। ਇਹ ਕਿਹਦਾ ਨੰਬਰ ਹੈ ਮਾਤਾ ਜੀ? ਐਂਡ ਲਾ ਜੈਲਾ, ਜੈਲਾ, ਜੈਲਾ ਮੁੰਡੇ ਦਾ ਨਾਮ ਹੈ।
ਜੈਲਾ। ਹਾਂਜੀ।
ਮੈਨੂੰ ਫੋਨ ਲਾ ਕੇ ਪੁੱਛਦਾ ਕਿ ਇਹ ਕੀ ਕਹਿੰਦਾ, ਔਰ ਇਸ ਵੀਡੀਓ ਨੂੰ ਇਹਨਾਂ ਮੁੰਡਿਆਂ ਤੱਕ ਜ਼ਰੂਰ ਪਹੁੰਚਾ ਦਿਓ, ਹੋਰ ਕਿਸੇ ਤੱਕ ਪਹੁੰਚੇ ਨਾ ਪਹੁੰਚੇ। ਸਾਨੂੰ ਇਹ ਮਾਂ ਰੱਖਣ 'ਚ ਦਿੱਕਤ ਨਹੀਂ ਹੈ। ਫੋਨ ਚੱਕ। ਹੈਲੋ, ਭਾਈ ਜੈਲਾ ਜੀ ਬੋਲ ਰਹੇ ਹੋ?
ਹਾਂਜੀ। ਹਾਂਜੀ ਹਾਂਜੀ।
ਹਾਂਜੀ ਵੀਰੇ, ਕੀ ਹਾਲ ਹੈ?
ਠੀਕ ਠਾਕ ਵੀਰ।
ਵੀਰੇ ਮੈਂ ਨਾ ਲੁਧਿਆਣੇ ਤੋਂ ਬੋਲਦਾ, ਅਨਮੋਲ ਕਵਾਤਰਾ।
ਹਾਂਜੀ ਹਾਂਜੀ।
ਪਛਾਣ ਲਿਆ ਜੀ?
ਇਹਦੇ ਲੁਧਿਆਣੇ ਤੋਂ ਮੈਂ ਨਹੀਂ ਸੁਣਿਆ।
ਅੱਛਾ, ਨਹੀਂ ਪਛਾਣਿਆ। ਤੁਹਾਡੇ ਮਾਤਾ ਜੀ ਦਾ ਕੀ ਨਾਮ ਹੈ ਜੀ?
ਅਮਰਪੁਰ।
ਅਮਰ ਕੌਰ ਜੀ। ਕਿੱਥੇ ਨੇ ਉਹ?
ਹਾਂਜੀ ਹਾਂਜੀ।
ਕਿੱਥੇ ਨੇ ਉਹ?
ਉਹ ਨਿੱਕੇ ਭਰਾ, ਮੇਰਾ ਨਿੱਕਾ ਭਰਾ, ਉਹਦੇ ਕੋਲ ਰਹਿੰਦੀ ਹੈ।
ਅੱਛਾ, ਨਿੱਕਾ ਭਰਾ ਉਹਦੇ ਕੋਲ ਰਹਿੰਦੇ ਨੇ। ਉਹ ਮਾਤਾ ਜੀ ਨਾ ਵਿਚਾਰੇ ਇੱਥੇ ਲੁਧਿਆਣੇ ਮੇਰੇ ਕੋਲ ਘੁੰਮ ਰਹੇ ਨੇ, ਕਹਿੰਦੇ ਮੈਨੂੰ ਰੱਖਦੇ ਨਹੀਂ ਇਹਨਾਂ, ਮੇਰੇ ਮੁੰਡੇ ਨਹੀਂ ਰੱਖਦੇ।
ਹਾਂਜੀ ਹਾਂਜੀ।
ਕੀ ਕਹਾਣੀ? ਤੁਸੀਂ ਇਹਨਾਂ ਨੂੰ ਸੇਵਾ ਨਹੀਂ ਕਰ ਸਕਦੇ ਇਹਨਾਂ ਦੀ?
ਭਾਜੀ, ਉਹਨਾਂ ਨੇ ਪੂਰੀ ਕਹਾਣੀ ਸੁਣੀ।
ਮੈਂ ਤਾਂ ਹੀ ਤੁਹਾਨੂੰ ਫੋ- ਪੂਰੀ ਕਹਾਣੀ ਸੁਣਨ ਵਾਸਤੇ ਫੋਨ ਲਾਇਆ।
ਹਾਂਜੀ, ਉਹ ਸੁਣ ਲਓ।
ਸੁਣਾਓ।
ਇਹ ਅੱਜ ਤੋਂ ਲੈ ਕੇ ਨਾ ਤੇ ਹੁਣ ਤੱਕ, ਪਿੱਛੋਂ ਲੈ ਕੇ ਹੁਣ ਤੱਕ, ਨਿੱਕੇ ਭਰਾ ਮੇਰੇ ਕੋਲ ਨੇ ਤਿੰਨ ਭਾਈ।
ਅੱਛਾ
ਅਸੀਂ ਤਿੰਨ ਭਾਈ ਆ ਤੇ ਇਹ ਕੀਤਾ ਕਿ ਸ਼ੁਰੂ ਤੋਂ ਹੀ ਨਿੱਕੇ ਭਾਈ ਨਾਲ ਰਹਿੰਦੇ।
ਅੱਛਾ।
ਉਸ ਤੋਂ ਕੀ ਹੋਇਆ, ਜਿਸ ਵੇਲੇ ਇਹਨਾਂ ਨੇ ਸਾਨੂੰ ਜਗ੍ਹਾ ਵੰਡੀ, ਜੋ ਵੀ ਹੋਇਆ ਇਹਨਾਂ ਕੀਤਾ, ਅਸੀਂ ਦੋ ਭਰਾਵਾਂ ਨੇ ਸਾਨੂੰ ਆਏ ਦੋ ਕਮਰੇ।
ਅੱਛਾ, ਦੋ ਕਮਰੇ ਹੈਗੇ, ਤੁਹਾਨੂੰ ਜਗ੍ਹਾ ਵੰਡੀ ਇਹਨਾਂ ਨੇ।
ਹਾਂਜੀ ਹਾਂਜੀ।
ਅੱਛਾ।
ਇੱਕ ਕਮਰਾ ਦਿੱਤਾ ਨੇ ਦੋ ਮਾਂ ਪੁੱਤਾਂ ਨੂੰ, ਇੱਕ ਕਮਰਾ ਦਿੱਤਾ ਸੀ ਦੋ ਭਰਾਵਾਂ ਨੇ।
ਅੱਛਾ।
ਉਹਦੇ ਵਿੱਚ ਅਸੀਂ ਸਿੰਗਲ ਪਰਦਾ ਲਾ ਕੇ ਕੰਧ ਕਰ ਲਈ ਤੇ ਉਹਦੇ ਵਿੱਚ ਦੋਵੇਂ ਭਰਾਵਾਂ ਆਪਣਾ ਗੁਜ਼ਾਰਾ ਕਰਦੇ, ਅਜੇ ਵੀ ਉਹ ਚੱਲੇਦਾ।
ਨਹੀਂ, ਹੁਣ ਤੁਹਾਡੇ ਕੋਲ ਆਪਣੀ ਜਗ੍ਹਾ ਹੈਗੀ ਹੈ ਨਾ?
ਨਾ ਜੀ ਨਾ, ਤੁਹਾਨੂੰ ਦੱਸੇ ਦਾ ਉਹ ਦੱਸੇ ਨਾ, ਸੁਣੀ ਜਾਓ।
ਹਾਂਜੀ।
ਅੱਛਾ, ਇਹਨਾਂ ਨੂੰ ਦੇਤੀ ਸੀ ਅੱਧੀ ਜਗ੍ਹਾ। ਇਹਨੇ ਮਾਂ ਨੇ ਆਖਿਆ ਕਿ ਬੋਲਾ ਕਿ ਤੁਸੀਂ ਮੈਨੂੰ ਆਪਣੇ ਹਿੱਸਾ ਦੇ ਦਿਓ।
ਅੱਛਾ।
ਅਸੀਂ ਦੇ ਹੜਿਆ ਇਹਨਾਂ ਨੂੰ, ਮਾਂ ਪੁੱਤਾਂ ਨੂੰ ਇੱਕ ਕਮਰਾ ਆ ਗਿਆ, ਸਾਨੂੰ ਦੋ ਭਰਾਵਾਂ ਨੂੰ ਇੱਕ ਕਮਰਾ ਆ ਗਿਆ। ਅਸੀਂ ਉਸ ਕਮਰੇ ਦੇ ਵਿੱਚ ਇੱਕ ਕੰਧ ਕਰਾ ਲਈ ਨਿੱਕੀ ਜੀ।
ਅੱਛਾ।
ਪਿੰਡ ਜਾਗਦਾ ਜਾਗਦਾ, ਕੋਈ ਗੱਲ ਨਹੀਂ, ਕੋਈ ਆਏਗਾ, ਤੁਸੀਂ ਵੀ ਆਓ, ਕੋਈ ਗੱਲ ਨੀ, ਮੈਂ ਤੁਹਾਨੂੰ ਸਾਰੀ ਕੰਧ ਸੁਣਨਾ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਕੀਤਾ ਕਿ ਉਹ ਜਿਹੜੀ ਜਗ੍ਹਾ ਹੈ ਨਾ,
ਹੂੰ।
ਕੋਈ ਦੋ ਸਾਲ ਸਾਡੇ ਕੋਲ ਰਹੇ, ਇਹਨਾਂ ਮਾਂ ਪੁੱਤਾਂ ਨੇ ਇੱਕ ਲੱਖ ਵੀਹ ਹਜ਼ਾਰ ਦੀ ਵੇਚ ਛੱਡੀ।
ਅੱਛਾ।
ਇਸ ਵਕਤ ਉਹ ਛੇ ਲੱਖ ਦੀ ਜਗ੍ਹਾ ਹੈ, ਵੇਚ ਕੇ ਤੇ ਇਹ ਚੱਲ ਗਏ ਕਿਰਾਏ ਤੇ।
ਅੱਛਾ।
ਕਿਰਾਏ ਤੇ ਰਹਿ ਰਹੇ। ਇਹਨਾਂ ਕੀਤਾ ਕਿ ਦੋ ਸਾਲਾਂ ਬਾਅਦ ਮਾਂ ਪੁੱਤਾਂ ਰਲ ਕੇ ਸਾਡੇ ਉੱਪਰ ਕੇਸ ਲਾਤਾ ਮੁਹੰਮਦ ਸੈੱਲ 'ਚ।
ਅੱਛਾ। ਅੱਛਾ।
ਇਹਨਾਂ ਕੇ ਲਾਤਾ ਤੇ ਉਹਨਾਂ ਨੇ ਕੀਤਾ ਸਾਨੂੰ ਵਿਦ ਫੈਮਿਲੀ ਬੁਲਾਇਆ,
ਅੱਛਾ।
ਫੈਮਿਲੀ ਕੋਰਟ ਲਾਇਆ ਤੇ ਵਿਦ ਫੈਮਿਲੀ ਬੁਲਾਇਆ। ਤੇ ਉੱਥੇ ਕੀ ਆ, ਜਿਹੜਾ ਜੱਜ ਸਾਹਿਬ ਹੈ ਨਾ, ਜੱਜ ਸਾਹਿਬ ਨੇ ਸਾਡੀ ਆਮਦਨ ਦੇ ਹਿਸਾਬ ਨਾਲ ਵੇਖ ਕੇ ਤੇ ਸਾਡਾ ਨਾ ਇਹਨਾਂ ਦਾ ਖਰਚਾ ਮਤ ਖਰਚਾ ਲਾਤਾ।
ਹਾਂਜੀ। ਖਰਚਾ ਲਾਤਾ। ਹਾਂ।
ਕਿਉਂ ਅਸੀਂ ਵੀ ਦਿਹਾੜੀਦਾਰ ਹਾਂ, ਇੱਕੋ ਕੋ ਕਮਰਾ ਤੇ ਜੱਜ ਸਾਹਿਬ ਨੇ ਵੇਖਿਆ ਇਹਨਾਂ ਦਾ ਠੀਕ ਹੈ। ਇਹ ਮੈਂ ਆਪਣੀ ਮਾਂ ਨੂੰ ਬੋਲਾ, ਮਾਂ ਤੂੰ ਮਾਂ ਹੀ ਆ ਕਰ, ਸਾਡੇ ਕੋਲ ਮਹੀਨਾ ਮਹੀਨੇ ਬਾਅਦ ਤੂੰ ਰੋਟੀ ਖਾਧੀ ਆ, ਤਿੰਨ ਭਰਾ ਅਸੀਂ, ਤਿੰਨਾਂ ਕੋਲ ਆਖਣਗੇ ਨਹੀਂ ਤੇ
ਅੱਛਾ, ਤਿੰਨਾਂ ਤਿੰਨਾਂ ਪੁੱਤਾਂ ਕੋਲੋਂ ਮਹੀਨਾ ਮਹੀਨਾ ਰਹਿ ਤੂੰ।
ਮਹੀਨਾ ਮਹੀਨਾ ਦੇ। ਇਹਨੇ ਕੀ ਬੋਲਾ ਵੀ ਇਹ ਨਿੱਕੇ ਮੁੰਡੇ ਦੀ ਉਂਗਲ ਸੀ ਤੇ ਉਹਨੇ ਕੀ ਬੋਲਿਆ, ਸਾਨੂੰ ਖਰਚਾ ਚਾਹੀਦਾ।
ਹਾਂ। ਅੱਛਾ।
ਅਸੀਂ ਉੱਥੇ ਜਿਹੜੀ ਫੈਮਿਲੀ ਕੋਰਟ ਹੈ ਉਹ
ਇਹ ਤਾਂ ਬਾਗਵਾਨ ਫਿਲਮ ਵਾਲੀ ਸਟੋਰੀ ਹੋ ਗਈ ਕਿ ਛੇ ਮਹੀਨੇ ਇੱਕ ਮਾਂ-ਬਾਪ ਕੋਲ ਰਹੇ ਹਨਾ, ਫਿਲਮ ਵਾਲੀ ਸਟੋਰੀ ਹੋ ਗਈ ਇਹ ਤਾਂ।
ਹਾਂ, ਤੇਰੇ ਵਾਲੀ
ਸੁਣੀ ਜਾਓ ਨਾ, ਜਿਹੜਾ ਇਹਨੇ ਕਹਾਣੀ ਕੀਤੀ ਹੈ ਜੀ, ਸੁਣੋ।
ਹੂੰ।
ਅੱਛਾ, ਉੱਥੇ ਖਰਚਾ ਵੱਜਿਆ ਸਾਡਾ।
ਚੱਲ ਮੈਨੂੰ ਹੁਣ ਦੱਸੋ, ਇਹ ਮਾਂ ਰੋਡਾਂ ਤੇ ਫਿਰ ਰਹੀ ਹੈ, ਇਹਨੂੰ ਤੁਸੀਂ ਸਾਂਭਣਾ ਹੈ ਕਿ ਰੁਲੀ ਜਾਵੇ ਐਂ?
ਵੀਰ ਜੀ, ਫਿਰ ਮੇਰੀ ਗੱਲ ਸੁਣ ਲਓ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸੁਣਾਉਣਾ। ਮੇਰੀ ਮੇਰੀ ਮਾੜੀ ਜਿਹੀ ਨਿੱਕੀ ਜਿਹੀ ਗੱਲ ਸੁਣੋ।
ਨਹੀਂ, ਮੈਂ ਆਪਾਂ ਗੱਲ ਖਤਮ ਦੇ, ਮੇਰੀ ਗੱਲ ਸੁਣੋ, ਤੁਸੀਂ ਤਾਂ ਜਵਾਕਾਂ ਵਾਂਗੂ ਆਪਣੀ ਮਾਂ ਦੀਆਂ ਸ਼ਿਕਾਇਤਾਂ ਦੱਸਣ ਲੱਗ ਗਏ ਹੋ। ਤੁਸੀਂ ਮੈਨੂੰ ਦੱਸੋ।
ਨਹੀਂ ਵੀਰ ਜੀ, ਮੇਰੀ ਗੱਲ ਸੁਣੋ, ਜਿਹਨੇ
ਦੋ ਮੁੱਦੇ ਤੇ ਆਓ।
ਹਾਂ, ਆਪਾਂ ਤੁਸੀਂ ਮੁੱਦਾ ਇਹ ਖਤਮ ਕਰੋ, ਤੁਸੀਂ ਆਪਣੀ ਮਾਂ ਨੂੰ ਰੱਖ ਸਕਦੇ ਹੋ ਕਿ ਨਹੀਂ?
ਫਿਰ ਲਾਇਆ ਹੈ। ਨਹੀਂ ਵੀਰ ਜੀ, ਮੇਰੇ ਕੋਲ ਕੋਰਟ ਦੇ ਕੋਈ ਉਹ ਸਾਰੇ ਕਾਗਜ਼ਾਤ ਪਏ ਆ, ਜਿਹਨੇ ਕੇਸ ਲਾਇਆ ਨਾ ਨਿੱਕੇ ਮੁੰਡੇ ਨੇ ਕੱਢੀ, ਉਹਦੇ ਘਰ ਹੀ ਵਾੜਨਾ ਤੇ ਭੇਜਣਾ।
ਅੱਛਾ, ਤੁਸੀਂ ਉਹਦੇ ਘਰੇ ਹੀ ਵਾੜਨਾ, ਜੇ ਉਹ ਨਹੀਂ, ਉਹ ਵੀ ਨਹੀਂ ਵਾੜ ਰਿਹਾ, ਫਿਰ ਮਾਂ ਰੁੱਲ ਜਾਵੇ।
ਨਹੀਂ ਨਹੀਂ, ਫਿਰ ਉਹ ਕੋਰਟ ਕੋਸ ਕੇ ਲਾਇਆ ਕਹਿੰਦੇ ਉਹਦੇ ਬਿਆਨ ਲੋਕ ਲਾਇਆ।
ਉਹ ਭਰਾ ਦਾ ਨਾਮ ਕੀ ਤੁਹਾਡੇ ਦੂਜੇ ਭਰਾ ਦਾ ਨਾਮ ਕੀ, ਛੋਟੇ ਦਾ?
ਹਰਭਜਨ ਸਿੰਘ।
ਹਰਭਜਨ ਸਿੰਘ। ਕੋਈ ਨਹੀਂ, ਮੈਂ ਉਹਨੂੰ ਵੀ ਫੋਨ ਕਰ ਲੈਣਾ। ਅਮਨ ਹੈ, ਅਮਨ ਨਾਮ ਉਹਦਾ।
ਹਾਂ, ਨੰਬਰ ਹੈ ਕਿ ਮੈਂ ਦਵਾਂ ਤੁਹਾਨੂੰ?
ਨੰਬਰ ਨੰਬਰ ਭੇਜਿਓ ਜਰਾ ਮੈਨੂੰ, ਇਸ ਨੰਬਰ ਤੇ WhatsApp ਕਰੋ,
ਨੰਬਰ ਹੈ ਨਹੀਂ।
ਹਾਂਜੀ, ਮੈਂ ਇੱਕ ਮਿੰਟ, ਇੱਕ ਮਿੰਟ, ਨੰਬਰ ਭੇਜਦਾ ਤੁਹਾਨੂੰ।
ਜਲਦੀ ਕਰੋ।
ਹਾਂ, ਠੀਕ ਠੀਕ ਠੀਕ।
ਦੂਜਾ ਮੁੰਡਾ ਕਿਹੜਾ ਮਾਤਾ ਜੀ, ਭੱਜਾ ਕੌਣ ਆ?
ਭਜਾ ਤਾਂ ਉਹ ਤਾਂ ਉੱਥੇ ਜੰਮੂ।
ਅੱਛਾ, ਅਮਨ ਕੌਣ ਆ, ਅਮਨ?
ਅਮਾ ਤਾਂ ਉਹ ਕੋਈ ਪਿੰਡ ਚੋਂ ਕੁੜੀ।
ਅੱਛਾ, ਤੇ ਦੂਜੇ ਮੁੰਡੇ ਦਾ ਨੰਬਰ ਹੈ ਨਹੀਂ ਜਿਹਦੇ ਨਾਲ ਰਹਿੰਦੇ ਸੀ, ਉਹ ਕਿੱਥੇ ਗਿਆ?
ਨਹੀਂ ਹੈ, ਉਹ ਉੱਥੇ ਜੰਮੂ।
ਛੋਟਾ, ਉਹ ਵੀ ਨਹੀਂ ਰੱਖਦਾ ਹੁਣ?
ਨਹੀਂ, ਹੁਣ ਨਹੀਂ ਉਹ ਰੱਖਦੀ, ਉਹ ਆਂਦੀ ਆ ਉਹ ਉਹ ਇਹ ਸਾਂਭਣ ਚ ਹੁਣ।
ਉਹਦਾ ਨਾਮ, ਉਹਦਾ ਨੰਬਰ ਕੀ ਆ? ਉਹਦਾ ਨੰਬਰ ਹੈਗਾ?
ਐ ਨੰਬਰ ਹੈ ਨਹੀਂ।
ਉਹਦਾ ਨੰਬਰ ਮੈਂ ਲੈਣਾ। ਮੈਂ ਹੈਰਾਨ ਆ ਬਾਈ, ਕਿੱਦਾਂ ਜਵਾਕਾਂ ਵਾਂਗੂ ਲੜ ਰਹੇ ਨੇ।
ਜਵਾਕਾਂ ਵਾਲੀ ਮੱਤ ਹੈ ਜੀ, ਜਿਹੜਾ ਮਾਂ ਨੂੰ ਨਹੀਂ ਸੰਭਾਲ।
ਹੈਂ?
ਮਾਂ ਦੇਖ ਲਾ, ਹਜੇ ਆਪਾਂ ਗੱਲ ਕੀਤੀ ਸੀਗੀ ਵੀ ਮਾਂ ਨੂੰ ਕਹਿ ਵੀ ਅਸੀਂ ਛੱਡੇ ਆਉਣੇ ਆ ਤੇ ਚੱਲ ਛਿੱਤਰ ਪਰੇਡ ਕਰਦੇ।
ਹਾਂ ਹੂੰ ਹਾਂ
ਮਾਂ ਦੇ ਦਿਲ ਦੀ ਦੇਖ ਕਿੰਨੀ ਤਗੜੀ ਧੜਕਣ ਹੈ ਵੀ ਉਹ ਕਹਿ ਰਹੀ ਹੈਗੀ ਵੀ ਮੇਰੇ ਪੁੱਤਾਂ ਨੂੰ ਕੁਛ ਕਿਉਂ ਨਾ
ਹਾਂ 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 ਹੱਥ ਨਹੀਂ ਲਾਣਾ। ਕਿਉਂ ਮਾਤਾ ਜੀ, ਤੁਹਾਡੇ ਤੁਹਾਡੇ ਮੁੰਡੇ ਇੰਨੇ ਗੰਦੇ ਨੇ, ਇਹਨੇ ਛਿੱਤਰ ਪਰੇਡ ਨਹੀਂ ਹੋਣੀ ਚਾਹੀਦੀ?
ਨਹੀਂ
ਕਿਉਂ
ਨਹੀਂ ਹੋਣੀ। ਆ ਦੇਖੋ
ਨਹੀਂ, ਮਾੜੇ ਵਕਤ ਨਾ ਪਾਲੇ ਆ।
ਮਾੜੇ ਵਕਤ ਨਾਲ ਪਾਲੇ, ਤੁਹਾਨੂੰ ਘਰੋਂ ਕੱਢਤਾ, ਕੀ ਸਿਲਾ ਦੇ ਰਹੇ ਨੇ?
ਚਲੋ ਮੈਂ ਦੁੱਖ ਝੱਲ ਲੂੰ,
ਹੁਣ ਤੁਹਾਡੇ ਤੇ ਮਾੜਾ ਵਕਤ ਕਰ ਰਹੇ ਨੇ,
ਹੁਣ ਮਾਤਾ ਜੀ ਤੁਹਾਡੇ ਤੇ ਮਾੜਾ
ਮੈਂ ਦੁੱਖ ਝੱਲ ਲੂੰ।
ਤੁਹਾਡੇ ਤੇ ਮਾੜਾ ਵਕਤ ਆ ਰਿਹਾ।
ਵਕਤ ਆ ਰਿਹਾ।
ਇੱਕ ਮਿੰਟ, ਫੋਨ ਆ ਗਿਆ ਉਹਨਾਂ ਦਾ, ਫੋਨ ਆ ਗਿਆ। ਹੈਲੋ,
ਜੀ ਵੀਰੇ,
ਹਾਂਜੀ,
ਵੀਰ ਮੈਂ ਨੰਬਰ WhatsApp ਦੀ ਕਰਦਾ, ਤੁਸੀਂ ਇਹ ਨੰਬਰ ਲਿਖੋ।
ਇੱਕ ਮਿੰਟ ਹੋਲਡ ਕਰੋ, ਹੋਲਡ ਕਰੋ, ਹੋਲਡ ਕਰੋ। ਬੋਲਿਓ ਨੰਬਰ, ਬੋਲਿਓ, ਬੋਲੋ ਨੰਬਰ। ਕੱਟਤਾ। ਮਾਤਾ ਜੀ ਦੇ ਲਓ, ਤੁਸੀਂ ਹੁਣ ਵੀ ਮੁੰਡੇ ਨੂੰ ਆਪਣੇ ਛਿੱਤਰ ਪਰੇਡ ਕਰਾ ਕੇ ਰਾਜੀ ਨਹੀਂ।
ਨਹੀਂ,
ਨੂੰਹਾਂ ਵੀ ਤਿੰਨੋਂ ਤਿੰਨੋਂ ਵਿਆਹੇ ਹੋਏ ਨੇ।
ਕਿੰਨੇ ਵਿਆਹੇ ਬੱਚਿਆਂ ਵਾਲੇ।
ਬੋਲਿਓ ਨੰਬਰ ਬਾਈ ਜੀ। ਹਾਂਜੀ, ਅਠਾਹਠ ਇੱਕ ਸੌ, ਰਿਪੀਟ ਕਰਿਓ ਇੱਕ ਵਾਰੀ। ਠੀਕ ਹੈ ਜੀ। ਮੈਂ ਇਹਦਾ ਨਾਮ ਕੀ ਹੈ? ਠੀਕ ਹੈ। ਦੇਖੋ
ਆ ਪ੍ਰਸ਼ਾਦਾ ਖਾ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਦਾਂ ਦੇ ਲੋਕਾਂ ਵਾਸਤੇ?
ਬਿਲਕੁਲ ਜੀ, ਲਾਹਨਤ ਆ ਜੀ ਇਹ ਤਾਂ। ਉਹ ਬਾਈ ਕਮਲ ਦਾ ਗਾਣਾ ਨਹੀਂ ਆਇਆ, ਦੁੱਧਾਂ ਨਾਲ ਬੁੱਤ ਪਾਲ ਕੇ।
ਪਾਣੀ ਨੂੰ ਤਰਸਦੀਆਂ ਮਾਵਾਂ।
ਤੇ ਆਹ ਦੇਖੋ ਹਾਲਾਤ, ਸੱਚੀ ਹਾਲਾਤ ਬਣੇ ਹੋਏ ਨੇ ਆਪਣੇ ਸਮਾਜ ਦੇ।
ਔਰ ਮੈਂ ਹੈਰਾਨ ਆ ਕਿ ਕਿ ਇਦਾਂ ਦੇ ਲੋਕਾਂ ਨੂੰ ਮਾਂ ਦੀ ਕੀਮਤ ਕਿਵੇਂ ਸਿਖਾਈ ਜਾਵੇ ਕਿ ਇੰਨਾ ਅੱਜ ਟਾਈਮ ਜਿਹੜਾ ਉਹ ਬੁਰਾ ਚੱਲ ਰਿਹਾ ਹੈ। ਔਰ ਮਤਲਬ ਯਾਰ ਉਹ ਮਾਂ ਦਾ ਜਿਗਰਾ, ਮੈਂ ਸੁਣ ਛੋਟੇ ਹੁੰਦੇ ਨਾ ਸਟੋਰੀ ਸੁਣੀ ਸੀ ਕਿ ਇੱਕ ਮੁੰਡਾ ਇੱਕ ਕੁੜੀ ਨੂੰ ਬਹੁਤ ਪਿਆਰ ਕਰਦਾ ਤੇ ਉਹ ਕੁੜੀ ਕਹਿੰਦੀ ਜਾ ਆਪਣੀ ਮਾਂ ਦਾ ਦਿਲ ਕੱਢ ਕੇ ਲਿਆ, ਤੇ
ਜੀ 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 ਬਿਲਕੁਲ ਬਿਲਕੁਲ।
ਹਾਂ ਹਾਂ
ਉਹ ਖੰਜਰ ਮਾਰ ਕੇ ਦਿਲ ਕੱਢ ਕੇ ਲਿਆਂਦਾ ਨਾ, ਤੇ ਉਹ ਦਿਲ ਰੁਕ ਗਿਰ ਜਾਂਦਾ ਰਸਤੇ।
ਫਿਰ ਵੀ ਧੜਕਦਾ।
ਡਿੱਗ ਜਾਂਦਾ ਹੁੰਦਾ, ਫਿਰ ਬਾਅਦ ਚ ਠੋਕਰ ਵੱਜਦੀ ਆ।
ਹਾਂ, ਤੇ ਮਾਂ ਕਹਿੰਦੀ ਪੁੱਤ ਲੱਗੀ ਤਾਂ ਨਹੀਂ।
ਹਾਂ
ਮੈਂ ਤਾਂ ਉਹ ਸਟੋਰੀਆਂ ਸੁਣ ਕੇ ਵੱਡਾ ਹੋਇਆ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਇਹ ਕੁਝ ਵੀ ਹੈਗਾ ਅੱਜ।
ਜੀ ਬਿਲਕੁਲ।
ਦੇਖੋ ਜੀ
ਵੀਰੇ, ਕਲਯੁੱਗ ਆ, ਜਦੋਂ ਕਲਯੁੱਗ ਚੱਲਦਾ ਹੁੰਦਾ ਨਾ ਤੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹੀ ਹੁੰਦੀਆਂ ਨੇ। ਹਲੇ ਗੁਰੂ ਮਹਾਰਾਜ ਨੇ ਹਲੇ ਕਲਯੁੱਗ ਹੋਰ ਗਾੜੀ ਕਰਨਾ ਵਾ, ਹਲੇ ਹੋਰ ਵੱਡਾ ਹੋਣਾ ਵਾ।
ਹੁਣ ਦੇਖੋ ਉਹਨੇ ਇਹਨੂੰ ਫੋਨ ਕਰਤਾ, ਹੁਣ ਇਹਦਾ ਵੀ ਫੋਨ ਬਿਜ਼ੀ ਹੈ, ਹਰਭਜਨ ਦਾ ਵੀ ਤੇ ਉਹ ਵੱਡੇ ਭਰਾ ਦਾ ਵੀ। ਹੁਣ ਦੇਖੋ ਕਿੱਡੀ ਸਕੀਮੀ ਨੇ, ਇਹਨਾਂ ਨੂੰ ਲੱਗਦਾ ਸਿਆਣੇ ਸਿਰਫ ਅਸੀਂ ਆ।
ਜੀ
ਹੁਣ ਦੇਖੋ ਇਹਦਾ ਨੰਬਰ ਵੀ ਬਿਜ਼ੀ, ਉਹਦਾ ਵੀ ਬਿਜ਼ੀ,
ਬਿਜ਼ੀ ਆ ਰਿਹਾ, ਉਹ ਉਹਨੂੰ ਸਮਝਾਇਆ, ਉਹਨੂੰ ਸਮਝਾਇਆ।
ਸਮਝਾ ਰਿਹਾ ਹੈ ਕਿ ਕੀ ਗੇਮ ਪਾਣੀ ਹੈ। ਉਹ ਇੱਕ ਦੂਜੇ ਤੇ ਸਿੱਟੀ ਜਾਣ ਵਾਲਾ ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਤਿੰਨਾਂ ਤੇ।
ਹਾਂ
ਜੇ ਤੁਹਾਡੀ ਵੀਡੀਓ ਸਾਡੇ ਤੇ ਪਹੁੰਚ ਰਹੀ ਹੈ ਨਾ, ਇਹਨੂੰ ਤਾਂ ਅਸੀਂ ਸਾਂਭ ਲਾਂਗੇ, ਕੋਈ ਵੱਡੀ ਗੱਲ ਨਹੀਂ।
ਹਾਂ,
ਸਾਨੂੰ ਹੋਰ ਆਂਢੀ ਗੁਆਂਢੀਆਂ ਦੇ ਤਿੰਨ ਚਾਰ ਮਾਵਾਂ ਦੇ ਜਾਓ ਆਪਣੀਆਂ। ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੋਈ ਹੈ ਕਿ ਕੋਈ ਦਿੱਕਤ ਨਹੀਂ ਆਣ ਦੇਵਾਂਗੇ। ਆ ਬਾਬਾ ਜੀ ਸਾਡੇ ਨਾਲ ਬੈਠੇ ਨੇ, ਭਾਈ ਜੱਸਾ ਜੀ, ਗਿਆਰਾਂ ਸਾਲ ਤੋਂ ਰੋਜ਼ ਲੰਗਰ ਦੀ ਸੇਵਾ ਕਰ ਰਹੇ ਨੇ। ਲੋਕਾਂ ਨੂੰ ਇੱਕ ਇੱਕ ਦਿਨ ਲੰਗਰ ਬਣਾਉਣਾ ਪਵੇ ਨਾ ਕਿਸੇ ਦੇ ਘਰ ਦਾ, ਇੱਕ ਦਿਨ ਘਰੇ ਕਲੇਸ਼ ਪੈ ਜਾਂਦਾ
ਸਹੀ ਸਹੀ।
ਕਲੇਸ਼ ਪੈ ਜਾਂਦਾ।
ਕਿ ਤੇਰਾ ਇੱਕ ਘਰ ਇੱਕ ਦਿਨ ਦਾ ਤੇਰਾ ਲੰਗਰ ਮੈਂ ਨਹੀਂ ਕਰਨਾ। ਗਿਆਰਾਂ ਸਾਲ ਤੋਂ ਰੋਜ਼ ਬਿਨ ਨਾਗਾ ਲੈ ਕੇ ਆ ਰਹੇ ਨੇ। ਸੋਚੋ ਏਦਾਂ ਦੇ ਗੁਰੂ ਦੇ ਸਿੰਘ ਕਿੰਨੇ ਨੇ।
ਉਹ ਰੋਟੀ ਦੇਣ ਵਾਸਤੇ ਬਾਹਰ ਕੱਢਤੀ।
ਹਾਂ, ਰੋਟੀ ਦੇਣ ਵਾਸਤੇ ਬਾਹਰ ਕੱਢਤੀ।
ਐਦਾਂ ਦੇ ਲੋਕ ਹੈਗੇ ਬਾਕੀ।
ਏਦਾਂ ਦੇ ਲਾਹਨਤੀ ਲੋਕ ਨੇ। ਔਰ ਤੁਸੀਂ ਵੀ ਲਾਹਨਤਾਂ ਪਾਓ ਇਹਨਾਂ ਨੂੰ ਕਮੈਂਟ ਕਰਕੇ। ਹੁਣ ਮੇਰਾ ਫੋਨ ਬਿਜ਼ੀ ਆ ਰਿਹਾ। ਉਹ ਵਿਚਾਰੀ ਮਾਂ ਸਾਡੇ ਕੋਲ ਆ ਕੇ ਬਹਿ ਗਈ ਕਿ ਮੈਨੂੰ ਆਸ਼ਰਮ, ਮਾਤਾ ਜੀ ਆਸ਼ਰਮ ਰਹਿ ਲੂੰਗੇ?
ਰਹਿਣਾ।
ਮੁੰਡਿਆਂ ਤੋਂ ਬਗੈਰ ਰਹਿ ਲੂੰਗੇ?
ਰਹਿਣਾ ਮੁੰਡਿਆਂ ਦਾ ਮੈਨੂੰ ਮਹੀਨਾ ਹੋ ਗਿਆ ਮੈਨੂੰ ਘਰੋਂ ਕੱਢਿਆ ਨੂੰ, ਦੋਹਤਰਿਆਂ ਕੋਲ।
ਫਿਰ ਮਹੀਨਾ ਕਿੱਥੇ ਰਹਿ ਰਹੇ ਹੋ ਤੁਸੀਂ? ਦੋਹਤਰਿਆਂ ਕੋਲ। ਹੁਣ ਉਹਨਾਂ ਨੇ ਵੀ ਕੱਢਤਾ।
ਹਾਂ ਨਾ, ਉਹਨਾਂ ਨੂੰ ਕਰਤਾ ਆਉਂਦੇ, ਅਸੀਂ ਨਹੀਂ ਰੱਖਦੇ, ਤੇਰੇ ਪੁੱਤ ਨਹੀਂ ਤੈਨੂੰ ਰੋਟੀ ਦਿੰਦੇ, ਅਸੀਂ ਕੋਈ ਦਈਏ।
ਤੇ ਮਾਤਾ ਜੀ ਇਹਨਾਂ ਨੂੰ ਢਿੱਡ ਦੀ, ਮਾਤਾ ਜੀ ਤੁਹਾਡੇ ਢਿੱਡ ਦੀ ਇਹਨਾਂ ਨੂੰ ਬਦਦੁਆਵਾਂ ਨਹੀਂ ਲੱਗੂਗੀਆਂ ਕਿ ਜਿਹੜੇ?
ਲੱਗਣਗੀਆਂ ਉਹ ਤਾਂ ਚਲੋ ਮੈਂ ਕਿਹੜਾ ਵੇਖਣਾ ਮਰ ਗਈ ਤੇ।
ਤੇ ਤੁਹਾਡੇ ਘਰ ਵਾਲਾ ਕਿੱਥੇ ਆ?
ਉਹ ਤਾਂ ਪੂਰੇ ਹੋ ਗਏ ਤੇ ਨਿੱਕੇ ਨਿੱਕੇ ਸੀ ਜਦੋਂ ਪੂਰੇ ਹੋ ਗਏ।
ਤੇ ਤੁਸੀਂ ਇਕੱਲੇ ਨੇ ਪਾਲੇ ਆ ਤਿੰਨੋਂ?
ਆਪੇ ਪਾਲੇ ਆਪ।
ਕਿੱਦਾਂ ਪਾਲੇ ਆ?
ਇਸ ਤਰ੍ਹਾਂ ਹੀ ਆਪਾਂ ਜ਼ਮੀਨ ਸੀ ਤੇ ਉਹਦੇ ਵਿੱਚੋਂ ਕਮਾਈ ਆਪੇ ਕ- ਪਾ- ਪਾਣੀ ਲਾਉਣਾ ਆਪੇ, ਮੋਟਰਾਂ ਚਲਾਉਣੀਆਂ ਆਪੇ।
ਲੱਖ ਲਾਹਨਤ ਆ ਉਹ ਤੁਹਾਡੇ ਬੰਦੇ ਰੱਬ ਦੀ।
ਤੁਸੀਂ ਇੰਨੀ ਮਿਹਨਤ ਕੀਤੀ ਜ਼ਿੰਦਗੀ 'ਚ।
ਆ ਮਿਹਨਤ ਕੀਤੀ, ਡੰਗਰ ਰੱਖੇ, ਮੱਝਾਂ ਦੁੱਧ ਪਾਇਆ।
ਆ ਚੱਕ ਲਿਆ ਫੋਨ, ਚੱਕ ਲਿਆ। ਹੈਲੋ,
ਹੈਲੋ।
ਆ ਹਾਂਜੀ ਭੈਣੇ, ਕੌਣ ਬੋਲਦਾ ਜੀ?
ਉਹਦੇ ਘਰ ਵਾਲੀ
ਕੱਲ ਨੂੰ ਆ ਜਾਣੀ ਗੱਡੀ, ਪਰਸੋਂ ਮਾਰ ਲੈਣੇ ਚੱਲਦੇ ਮਾਤਾ
ਇੱਕ ਮਿੰਟ ਚੁੱਪ। ਹੈਲੋ, ਕੱਟਤਾ ਫੋਨ ਹੀ ਕੱਟਤਾ। ਉਹ ਲੱਖ ਦੀ ਲਾਹਨਤ ਤੁਹਾਡੇ ਛੇਆਂ ਤੇ। ਆ ਤਿੰਨ ਮੁੰਡੇ ਵੀ ਮਾਤਾ ਦੇ ਅੱਗੋਂ ਤਿੰਨ ਨੂੰਹਾਂ ਆ। ਫੋਨ ਚੱਕ ਕੇ ਮੇਰਾ ਫੋਨ ਹੀ ਕੱਟ ਗਈ।
ਗਾਹਾਂ ਪੋਤਰੇ, ਪੱਚੀ ਪੱਚੀ ਸਾਲਾਂ ਦੇ ਪੋਤਰੇ,
ਪੋਤਰੇ, ਹਾਂ ਪੱਚੀ ਪੱਚੀ ਸਾਲਾਂ ਦੇ ਪੋਤਰੇ ਤੁਸੀਂ ਦੇਖੋ, ਇਹ ਮਾਂ ਦੀਆਂ ਦੁਆਵਾਂ ਨਹੀਂ ਖੱਟ ਸਕੇ। ਮੈਂ ਕਹਿੰਦਾ ਲੱਖ ਦੀ ਲਾਹਨਤ ਪਾਨਾ ਇਹਨਾਂ ਨੂੰ। ਮੈਂ ਕਹਿੰਦਾ ਤਿੰਨ ਟਾਈਮ ਦੀ ਰੋਟੀ ਜੋਗੇ ਨਹੀਂ। ਦੇਖੋ ਵਾਹਿਗੁਰੂ, ਦੇਖੋ ਹੁਣ ਫੋਨ ਨਹੀਂ ਚੱਕ ਰਹੇ। ਇਹ ਹਾਲ ਹੈ ਭਾਜੀ ਯਾਰ।
ਇਹਨਾਂ ਦੇ ਜਵਾਕ ਇਹਨਾਂ ਨੂੰ ਰੋਟੀ ਦੇ ਦੇਣਗੇ?
ਹੈਲੋ
ਬਿਲਕੁਲ ਵੀ ਨਹੀਂ।
ਹਾਂਜੀ।
ਆ ਭੈਣੇ, ਉਹ ਕਿੱਥੇ ਨੇ ਹਰਭਜਨ ਜੀ?
ਉਹ ਅੰਕਲ, ਉਹ ਘਰ ਨਹੀਂ ਹੈ।
ਤੁਸੀਂ ਕੌਣ ਬੋਲਦੇ ਉਹਨਾਂ ਦੇ? ਉਹਨਾਂ ਦੇ ਕੀ ਲੱਗਦੇ ਹੋ?
ਉਹਨਾਂ ਦੀ ਮੈਂ ਨੂੰਹ ਲੱਗਣੀ ਆ।
ਅੱਛਾ, ਉਹਨਾਂ ਦੀ ਨੂੰਹ ਲੱਗਦੇ ਹੋ। ਅਮਰ ਕੌਰ ਜੀ ਕੌਣ ਨੇ? ਸ਼੍ਰੀਮਤੀ ਅਮਰ ਕੌਰ ਜੀ,
ਉਹ ਮੇਰੀ ਮਦਰ ਇਨ ਲਾ ਨੇ।
ਮਦਰ ਇਨ ਲਾ, ਉਹ ਕਿੱਥੇ ਨੇ?
ਹੈਂ?
ਉਹ ਕਿੱਥੇ ਨੇ?
ਸਾਨੂੰ ਨਹੀਂ ਪਤਾ।
ਉਹ ਤਾਂ ਰੋਡ ਤੇ ਵਿਚਾਰੇ ਰੁਲਦੇ ਪਏ ਨੇ, ਇੱਥੇ ਬੈਠੇ ਨੇ, ਨੰਬਰ ਦਿੱਤਾ ਉਹਨਾਂ ਨੇ।
ਮੇਰੀ ਸੁਣੋ ਗੱਲ ਭਈਆ, ਮੇਰੀ ਸੁਣੋ ਗੱਲ ਇੱਕ।
ਹਾਂਜੀ,
ਨਾ ਇਹ ਗੱਡੀ ਹੈ, ਨਾ ਤੁਹਾਨੂੰ ਪਤਾ ਹੈ, ਠੀਕ ਹੈ? ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਅੱਜ ਦਾ ਮਿਗੀ ਇਹਨੇ ਖੱਜਲ ਕੀਤਾ, ਮੇਰਾ ਕੋਈ ਲਿੰਕ ਨਹੀਂ ਹੈ ਕਿਸੇ ਕੰਨੇ ਵੀ।
ਨਹੀਂ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰੇਨੂ ਹੈ।
ਰੇਨੂ।
ਹਾਂ।
ਇਹਦੇ ਕੋਲ ਰਹਿੰਦੇ ਸੀਗੇ ਤੁਸੀਂ ਚੌਦਾਂ ਸਾਲ ਇਹਦੇ ਕੋਲ?
ਚੌਦਾਂ ਸਾਲ ਰਹੇ।
ਅਗਰ ਤੁਸੀਂ ਵੀ ਥਾਣੇ ਲੈ ਕੇ ਜਾਣਾ ਚਾਹੁੰਦੇ, ਸ਼ੌਂਕ ਕਰਨੇ ਜਾਓ, ਕੋਈ ਮਿਗੀ ਟੈਨਸ਼ਨ
ਨਹੀਂ ਥਾਣੇ ਥੂਣ, ਮੇਰਾ ਥਾਣਾ ਬੜਾ ਤਿੱਖਾ ਹੈ। ਮੇਰਾ ਥਾਣਾ ਉਹ ਪੁਲਿਸ ਵਾਲਾ ਥਾਣਾ ਨਹੀਂ ਹੈਗਾ, ਮੇਰਾ ਥਾਣਾ ਰੱਬ ਦਾ ਘਰ ਹੈ, ਉਹ ਥਾਣਾ ਤਗੜਾ ਹੈ।
ਨਹੀਂ। ਭਈਆ, ਕੋਈ ਚੱਕਰ ਨਹੀਂ ਆ। ਤੁਸੀਂ ਮਿਗੀ ਦੁਪਹਿਰੇ ਵੀ ਆਖਾ ਦੇ ਕਿ ਫਿਰ ਥਾਣੇ ਜਾਇਆ ਨੂੰ ਜਾਣਗੇ।
ਨਹੀਂ ਤੁਸੀਂ ਇਹਨੂੰ
ਅਗਰ ਮੈਂ ਕੋਈ ਗਲਤੀ ਕੀਤੀ ਹੋਏਗੀ ਨਾ, ਤਾਂ ਬੋਲੇ ਇਹਨੂੰ ਕਹਿ ਕਿ ਵੱਡੇ ਮੁੰਡੇ ਨਾਲ ਗੱਲ ਕਰੇ।
ਨਹੀਂ ਇਹਨੂੰ ਘਰ ਛੱਡ ਕੇ ਜਾਵਾਂ ਤੁਹਾਡੇ ਜੇ ਤੁਸੀਂ ਗਲਤੀ ਨਹੀਂ ਕੀਤੀ
ਮੈਂ ਗਲਤੀ ਨਹੀਂ ਕੀਤੀ, ਮੈਂ ਰੱਖਣਾ ਨਹੀਂ। ਅਗਰ ਇਹ ਮੇਰੇ ਘਰ ਆਈ ਤੇ ਮੈਂ ਨਿਕਲ ਜਾਣਾ।
ਤੇ ਤੁਸੀਂ ਜਾਓ, ਘਰ ਤਾਂ ਉਹਦਾ, ਮੁੰਡਾ ਉਹਦਾ, ਤੁਸੀਂ ਜਾਓ, ਇਹਨੂੰ ਰੱਖਣਾ ਘਰੇ ਅਸੀਂ।
ਤੂੰ ਕਹਿ ਦੋ ਆਪਣਾ ਮੁੰਡਾ ਲੈ ਜਾ ਨਾ।
ਮੁੰਡਾ ਲੈ ਜਾ, ਜਗ੍ਹਾ ਉਹਦੀ ਹੈ, ਤੁਸੀਂ ਜਾਓ ਆਪਣੇ ਘਰੇ।
ਮੇਰੇ ਸੁਣੋ ਗੱਲ, ਪਹਿਲੇ ਮੇਰੀ ਗੱਲ ਸੁਣੋ। ਜਿਹੜੀ ਮਾਈ ਤੁਹਾਡੇ ਕੋਲ ਬੈਠੀ ਸੀ ਨਾ, ਉਹਨੂੰ ਪੁੱਛੋ ਕਿ ਮੈਨੂੰ ਕੀ ਦਿੱਤੇ ਦਾ ਹੈ।
ਨਹੀਂ ਤੁਸੀਂ ਇਹਨੂੰ ਕੁੱਟਦੇ ਕਿਉਂ ਮਾਈ ਨੂੰ?
ਅਸੀਂ ਕੋਈ ਨਹੀਂ ਕੁੱਟਿਆ ਮਾਈ ਨੂੰ, ਠੀਕ ਹੈ? ਪਹਿਲੇ ਉਹਨਾਂ ਨੂੰ ਪੁੱਛੋ ਜਾ ਕੇ ਦੋਨਾਂ ਨੂੰ।
ਨਹੀਂ ਹੁਣ ਇਹਨਾਂ ਨੂੰ ਘਰ ਕਿਉਂ ਨਹੀਂ ਰੱਖਣਾ ਤੁਸੀਂ? ਕਿੱਥੇ ਰਵੇ ਮਾਂ ਆਪਣੀ? ਤੁਹਾਡਾ ਜਿਹੜਾ ਘਰ ਵਾਲਾ ਇਹਨੇ ਪਾਲ ਕੇ ਵੱਡਾ ਕੀਤਾ ਤਾਂ ਵਿਆਹ ਹੋਇਆ ਤੁਹਾਡਾ।
ਸੁਣੋ ਮੇਰੀ ਗੱਲ, ਘਰ ਪਾਲਣ ਦੀ ਕੋਈ ਗੱਲ ਨਹੀਂ। ਅਗਰ ਗੱਲ ਕਰਨੀ ਹੈ ਮੇਰੇ ਕੋਲ, ਜੰਮੂ ਆ ਕੇ ਗੱਲ ਕਰੋ।
ਹਾਂ ਗੱਲ ਕਰਤਾ ਰਿਹਾ ਕਰੋ।
ਭਈਆ, ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਮੇਰਾ ਘਰ ਬਾਰ ਵੇਚ ਕੇ ਮੈਨੂੰ ਕੰਗਾਲ ਕਰਕੇ ਲੋਕ, ਮੈਂ ਆਪਣੇ ਪੇਕੇ ਬੈਠੀ ਹਾਂ ਕਿਰਾਏ ਉੱਪਰ।
ਨਹੀਂ, ਹੁਣ ਤੇ ਇਹਨੂੰ ਮਾਂ ਕੱਢ ਦੋ ਘਰੋਂ, ਜੇ ਤੇ ਜਿਹੜਾ ਘਰ ਵਾਲੇ ਨਾਲ ਤੁਸੀਂ ਬੈਠੇ ਹੋ ਉਹਨੂੰ ਜੰਮਿਆ ਤਾਂ ਇੰਨੇ ਹੀ ਹੈ।
ਜੰਮਿਆ ਨਹੀਂ ਤਾਂ ਮੈਂ ਬਣਾਇਆ ਚਾਹੀਦਾ ਇਹਨੂੰ ਕੁਛ।
ਤੇ ਕੱਲ ਨੂੰ ਤੁਹਾਡਾ ਤੁਹਾਡਾ ਤੇ ਤੁਹਾਡਾ ਮੁੰਡਾ ਤੁਹਾਡਾ ਮੁੰਡਾ ਵੱਡਾ ਹੋ ਕੇ ਤੁਹਾਨੂੰ ਕੱਢ ਦੇਗਾ।
ਜਿੰਨਾ ਬੰਦਾ ਇਹ ਬੰਦਾ ਘਰ ਹੋਏ, ਕੋਈ ਚੱਕਰ ਨਹੀਂ ਹੈ। ਮੈਨੂੰ ਕੋਈ ਟੈਨਸ਼ਨ ਨਹੀਂ ਹੈ ਭਈਆ। ਅਗਰ ਮੇਰਾ ਮੁੰਡਾ ਮੈਨੂੰ ਕੱਢ ਦੇਗਾ ਨਾ, ਅਗਰ ਮੈਂ ਆਪਣੇ ਮੁੰਡੇ ਦੇ ਕਰਮ ਕਰਾਂਗੀ ਤਾਂ ਮੈਨੂੰ ਕੱਢੇਗਾ।
ਅੱਛਾ, ਇਹਦੇ ਕਰਮ ਮਾੜੇ ਕੀਤੇ ਇਹਨੇ?
ਹਾਂ, ਇਹਨੇ ਕ ਬੜੇ ਕਰਮ ਮਾੜੇ ਕੀਤੇ ਨੇ।
ਕਿਹੜੇ ਮਾੜੇ ਕਰਮ ਕੀਤੇ ਇਹਨੇ?
ਪਹਿਲੇ ਤਾਂ ਹੁੰਦੇ ਦੁਨੀਆ ਨੂੰਹਾਂ ਵੱਡੀਆਂ ਜਿਹੜੀਆਂ ਨਾ, ਉਹਨਾਂ ਨੂੰ ਪੁੱਛੋ, ਫਿਰ ਮੇਰੇ ਕਨ ਗੱਲ
ਨਹੀਂ ਵੱਡੀਆਂ ਨਹੀਂ ਤੁਹਾਡੀ ਜੇ ਇਹਦੀ ਨਾ ਤੁਹਾਡੀਆਂ ਦੋ ਨੂੰਹਾਂ ਹੋਰ ਹੁੰਦੀਆਂ ਤਾਂ ਮੁੰਡਾ ਕੱਲਾ ਤੁਹਾਡਾ ਹੀ ਘਰ ਵਾਲਾ ਹੁੰਦਾ ਫੇਰ।
ਮੈਨੂੰ ਕੋਈ ਟੈਨਸ਼ਨ ਨਹੀਂ ਹੈ। ਮੈਂ ਤੰਗ ਪੈ ਗਈ ਹਾਂ ਪੰਦਰਾਂ ਸਾਲ ਸਾਂਭ ਸਾਂਭ ਕੇ, ਹੁਣ ਮੈਂ ਨਹੀਂ ਸਾਂਭ ਸਕਦੀ।
ਨਹੀਂ, ਪੰਦਰਾਂ ਸਾਲ ਸਾਂਭ ਸਾਂਭ ਕੇ ਤੰਗ ਪੈ ਗਏ, ਜਿਹੜਾ ਤੁਸੀਂ ਜਵਾਕ ਪਾਲ ਰਹੇ ਹੋ ਆਪਣਾ।
ਮੇਰੀ ਸੁਣੋ ਗੱਲ, ਮੇਰੀ ਮੇਰੀ ਗੱਲ ਸੁਣੋ। ਅਗਰ ਜਿਨ੍ਹਾਂ ਨੇ ਵੱਡੀ ਨੂੰਹ ਮਾਰੀ ਹੈ ਨਾ, ਸੁਣੋ ਮੇਰੀ ਗੱਲ, ਜਿੰਨਾ ਪਹਿਲੀ ਨੂੰਹ ਮਾਰੀ ਹੈ ਨਾ, ਮੈਂ ਮਰ ਜਾਣਾ ਸੋਚ ਖਾ ਕੇ। ਮੈਂ ਬੜੀ ਤੰਗ ਜੋ, ਮੈਂ ਬੜੀ ਦੁਖੀ ਜੋ।
ਲੈ, ਮੈਂ ਵੀ ਬੜਾ ਦੁਖੀ ਆ, ਮੈਂ ਵੀ ਮਰ ਜਾਂਦਾ, ਮੈਂ ਵੀ ਬੜਾ ਦੁਖੀ ਆ, ਮੈਂ ਵੀ ਮਰ ਜਾਂਦਾ।
ਇੱਕ ਮੈਨੂੰ ਤੁੰਦੀ ਕੋਈ ਟੈਨਸ਼ਨ ਨਹੀਂ ਹੈ, ਤੁੰਦੀ ਕੋਈ ਟੈਨਸ਼ਨ, ਤੁੰਦਾ ਕੋਈ ਲਿੰਕ ਨਹੀਂ ਨਾ ਤੁਸੀਂ ਦੇ ਪੁੱਤਰ ਹੋ ਨਾ।
ਚੱਲ ਆਪਣੇ ਮੇਰੀ ਮੇਰੀ ਆਪਣੇ ਘਰ ਵਾਲੇ ਨਾਲ ਗੱਲ ਕਰਾਓ।
ਨਹੀਂ, ਰਹਿਣ ਰਹਿਣ
ਨਹੀਂ, ਉਹ ਨਹੀਂ ਘਰ ਹੈ।
ਦੇਖੋ ਵਿਚਾਰੀ, ਦੇਖੋ ਕਿੱਦਾਂ ਵਿਲਕ ਰਹੀ ਹੈ ਯਾਰ।
ਰਹਿਣ ਦੋ, ਰਹਿਣ ਦੋ, ਮੈਂ ਨਹੀਂ ਰੱਖਣਾ ਕਿਸੇ ਨੇ ਵੀ।
ਦੇਖਿਆ, ਅਸੀਂ ਮਾਤਾ ਜੀ ਤੁਹਾਨੂੰ ਭੇਜਣਾ ਵੀ ਨਹੀਂ ਇਹਦੇ ਘਰੇ,
ਮੈਂ ਨਹੀਂ
ਮਾਤਾ ਭੇਜਣਾ ਨਹੀਂ ਹੈਗਾ।
ਅਸੀਂ ਨਹੀਂ ਤਾਂ ਅਸੀਂ ਭੇਜਣਾ ਨਹੀਂ, ਅਸੀਂ ਤਾਂ ਦੇਖ ਰਹੇ ਹਾਂ ਕਿ ਲੋ ਇਹ ਅਸੀਂ ਇਹਦੇ ਘਰ ਨਹੀਂ ਭੇਜਣਾ ਤੁਹਾਨੂੰ, ਅਸੀਂ ਤੁਹਾਨੂੰ ਆਪਣੇ ਘਰ ਲੈ ਕੇ ਜਾਵਾਂਗੇ, ਅੱਜ ਹੁਣੀ ਭੇਜੂੰਗਾ।
ਮੈਂ ਨਹੀਂ ਜਾਣਾ। ਵੇਖਿਆ ਕੀ ਕਰਦੀ ਹੈ।
ਉੱਥੇ ਚਾਲੀ ਮਾਵਾਂ ਹੋਰ ਨੇ, ਇੱਕ ਤੁਸੀਂ ਵੀ ਰਹੋ ਆਨੰਦ ਨਾਲ, ਛੱਡੋ ਉਹਨੂੰ। ਪਰ ਮੈਂ ਇਹ ਹੈਰਾਨ ਆ ਕਿ ਯਾਰ,
ਨਹੀਂ ਰੱਖਦੇ, ਮਾਰ
ਲੱਖ ਲਾਹਨਤਾਂ ਏਦਾਂ ਦੇ ਬੰਦਿਆਂ ਦੇ ਉੱਤੇ।
ਤਾਂ ਕੋਈ ਨਹੀਂ, ਤੁਸੀਂ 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 ਰੋਣਾ ਨਹੀਂ, ਤੁਸੀਂ
ਅਸੀਂ ਹੁਣ ਤੇ ਉਹਦੇ ਪੁੱਤ ਕੋਲੇ ਬੈਠੇ ਆ,
ਰੋ ਨਾ ਮਾਤਾ, ਕੋਈ
ਕੋਈ ਗੱਲ, ਅਸੀਂ
ਸਿੰਘ ਤੁਹਾਡੇ ਕੋਲੇ ਖੜਾ।
ਗੱਲ ਨਹੀਂ, ਟੈਨਸ਼ਨ ਨਾਲ ਅਸੀਂ ਬੈਠੇ ਆ ਤੇਰੇ ਸ਼ੇਰਾਂ ਵਰਗੇ ਪੁੱਤ।
ਤੁਹਾਡੇ ਨਾਲ, ਤੁਹਾਨੂੰ ਹੁਣੀ ਘਰ ਛੱਡ ਕੇ ਆਉਂਗਾ ਮੈਂ, ਟੈਨਸ਼ਨ ਨਾ ਲਓ।
ਘਬਰਾ ਨਾ ਤੂੰ। ਆ ਜਿਹੜਾ ਕਿੰਨੇ ਤੇਰੇ ਪੁੱਤ ਹੀ ਬੈਠੇ ਆ ਸਾਰੇ, ਤੇਰੇ ਬੱਚੇ ਹੀ ਆ।
ਦੇਖੋ ਯਾਰ, ਦੇਖੋ ਆ ਸਾਰੇ ਬੱਚੇ ਨੇ ਤੁਹਾਡੇ, ਤੁਹਾਨੂੰ ਛੱਡ
ਪਰਿਵਾਰ ਹੀ ਬੈਠਾ ਆ ਹੁਣ।
ਕਾਹਤੋਂ ਰੋ ਰਹੀ ਹੈ ਤੂੰ?
ਕੀ ਯਾਰ ਜ਼ਮਾਨਾ ਆ ਗਿਆ, ਕਲਯੁਗ ਆ ਗਿਆ, ਕਲਯੁਗ। ਯਾਰ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਨ੍ਹਾਂ ਦੀ ਮਾਵਾਂ ਹੈ ਨਹੀਂ,
ਇਹਦੇ ਏਡੇ ਪਾਲੇ ਨਿੱਕੇ ਨਿੱਕੇ, ਆਪੇ ਗਈਆਂ ਵਾਹ ਵਾਹ ਕੇ ਪਾਣੀ ਲਾ ਲਾ।
ਵਾਹਿਗੁਰੂ, ਜਿਨ੍ਹਾਂ ਦੀ ਮਾਵਾਂ ਹੈ ਨਹੀਂ ਨਾ, ਉਹ ਇਹਨਾਂ ਦੀ ਐਦਾਂ ਦੀ ਮਾਵਾਂ ਨੂੰ ਅਡਾਪਟ ਕਰੋ। ਜਿਹੜਾ ਆਸ਼ਰਮ ਅਸੀਂ ਭੇਜਦੇ ਹਾਂ ਉੱਥੇ ਤੇ ਖਰਚੇ ਚੱਕੋ। ਇੱਥੇ ਸਾਡੇ ਕੋਲ ਮਾਵਾਂ ਦਵਾਈ ਦਵਾਈ ਚੱਲਦੀ ਮਾਤਾ ਦੀ, ਕਹਿੰਦੀ ਮੈਂ ਦਵਾਈ ਕਿੱਦਾਂ ਲਵਾਂਗੀ। ਐਦਾਂ ਦੀ ਮਾਵਾਂ ਦੇ ਖਰਚੇ ਚੱਕੋ। ਵੀਡੀਓ ਪਾਉਣ ਦਾ ਮੇਰਾ ਮਤਲਬ ਇਹ ਹੈ।
ਥੱਬਾ ਦਵਾਈ ਦਾ ਮੈਂ ਖਾਂਦੀ।
ਕੋਈ ਗੱਲ ਨਹੀਂ ਮਾਤਾ ਜੀ, ਤੁਹਾਨੂੰ ਸਾਰਾ ਕੁਝ ਲੈ ਕੇ ਦੇਵਾਂਗੇ, ਤੁਸੀਂ ਬੇਫਿਕਰ ਰਹੋ।
ਸਾਰਾ ਕੁਝ ਮਾਲ ਕੇ ਆਇਆ ਹੂੰ ਮਾਤਾ ਜੀ,
ਮੇਰਾ ਨਾਮ ਅਨਮੋਲ ਹੈ, ਇਹਨਾਂ ਦਾ ਨਾਮ ਹੈ ਜੱਸਾ ਜੀ, ਇਹ ਸਾਰੇ ਤੁਹਾਡੇ ਪੁੱਤ ਨੇ, ਤੁਸੀਂ ਬੇਫਿਕਰ ਹੋ ਕੇ ਰਹਿਣਾ। ਹੁਣ ਹੁਣ ਇਹ ਮਾਤਾ ਜੀ ਨੂੰ ਅਸੀਂ ਆਸ਼ਰਮ ਭੇਜਣ ਜਾ ਰਹੇ ਹਾਂ।
ਸਾਰਾ ਕੁਝ ਮਿਲੂ ਮਾਤਾ ਜੀ ਤੁਹਾਨੂੰ, ਟੈਨਸ਼ਨ ਨਹੀਂ।
ਮੈਂ ਇਹ ਤਾਂ ਭਾਈ ਸਾਹਿਬ ਆਏ ਸੀ ਅੱਜ ਇੱਥੇ ਸ਼ਾਬਾਸ਼ੀ ਦੇਣ, ਤਾਂ ਮੈਂ ਇਹਨਾਂ ਦਾ ਵਰਜਨ ਲੈਣਾ ਸੀ ਇੱਕ, ਪਰ ਬੜਾ ਹੀ ਬੁਰਾ ਹਾਲ ਹੈ ਸਮਾਜ ਦਾ। ਪਰਮਾਤਮਾ ਚਲੋ ਸਮੱਤ ਬਖਸ਼ਣ, ਜਿਵੇਂ ਭੈਣ ਨੇ ਦੱਸਿਆ ਕਿ ਕਲਯੁਗ ਹਜੇ ਹੋਰ ਆਣਾ। ਫਿਰ ਭੈਣੇ ਕਲਯੁਗ 'ਚ ਸਾਡੇ ਵਰਗੇ ਲੋਕ ਕੀ ਕਰ ਰਹੇ ਨੇ ਇੱਥੇ?
ਆਪਾਂ ਸੇਵਾ ਕਰ ਰਹੇ ਆ ਨਾ, ਤੇ ਆਪਾਂ ਅੱਗੇ ਸੇਵਾ ਕਰਨੀ ਆ ਉਹਨਾਂ ਦੀ ਵੀ, ਉਹਨਾਂ ਨੂੰ ਸਿਖਾਉਣਾ ਆਪਾਂ।
ਅੱਛਾ,
ਜਿਹੜੇ ਆਪਣੇ ਵਰਗੇ ਆ ਨਾ, ਹੋਰ ਵੀ ਸਿੰਘ ਆਪਾਂ ਜੇ ਜੋੜਾਂਗੇ ਨਾ, ਵੈਸੇ ਉਹ ਘੱਟ ਹੀ ਜੁੜਨੇ ਆ।
ਮੈਂ ਕਿਸ ਤਰ੍ਹਾਂ ਬੋਲਦੀ ਹੈ।
ਕੁੜੀ ਕੁੜੀ ਹੁੰਦੀ ਤੁਹਾਡੀ ਠੀਕ ਨਾ ਹੁੰਦੀ,
ਇਹ ਨੂੰਹ ਆ ਨਿੱਕੀ। ਹਾਂ, ਧੀ ਹੁੰਦੀ ਤਾਂ ਮੈਨੂੰ ਉਹ ਗੱਲ ਨਾ ਲਾਉਂਦੀ।
ਉਹ ਮੈਂ ਲਾ ਦਿੰਨੀ ਆ, ਤੁਸੀਂ ਕਾਹਤੋਂ ਟੈਨਸ਼ਨ ਲੈ ਰਹੇ ਹੋ?
ਧੀ ਹੁੰਦੀ ਗੱਲ।
ਲਓ ਆ ਜਾਓ,
ਲੈ ਦੱਸ,
ਹਾਂ, ਧੀ
ਆ ਜਾਓ।
ਵਾਹਿਗੁਰੂ, ਲੈ ਧੀ ਬਣ ਗਈ ਤੇਰੀ।
ਬਣ ਗਈ ਤੇਰੀ।
ਯਾਰ ਬਹੁਤ ਸ਼ਰਮ ਵਾਲੀਆਂ ਗੱਲਾਂ ਨੇ ਸਾਡੇ ਸਮਾਜ ਦੀਆਂ, ਪਰ ਚਲੋ ਵਾਹਿਗੁਰੂ ਕਿਰਪਾ ਕਰਨ।
ਕਿਉਂ ਟੈਨਸ਼ਨ ਲੈ ਰਹੇ ਹੋ? ਬਸ ਬਸ ਬਸ, ਕੋਈ ਨਹੀਂ।
ਅਸੀਂ ਮਾਤਾ ਨੂੰ ਆਸ਼ਰਮ ਭੇਜਣ ਜਾ ਰਹੇ ਹਾਂ, ਤੁਸੀਂ ਅਰਦਾਸ ਕਰਿਓ ਮਾਤਾ ਲਈ, ਤੇ ਅੱਗੇ ਤੁਹਾਨੂੰ ਮਾਤਾ ਨਾਲ ਰੂਬਰੂ ਕਰਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।